ਜੀ ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੋਪੀ ਕੋਲ ਪਹੁੰਚ ਚੁੱਕੇ ਜੀ। ਦੇਖੋ ਬਾਈ ਉਹਨਾਂ ਨੇ ਅੱਜ ਵੀ ਤੋਕੜਾਂ ਗੱਭਣਾਂ ਲੈ ਕੇ ਨੇ, ਆਪਾਂ ਨੂੰ ਵਾਹਵਾ ਸਵਾਦ ਜਿਹਾ ਪੈ ਗਿਆ ਬਾਈ ਨੂੰ ਤੋਕੜਾਂ ਗੱਭਣਾਂ ਵਾਲਾ, ਚੰਗੀਆਂ ਮੱਝਾਂ ਲੈ ਕੇ ਆਉਂਦੇ ਹੁਣ। ਤੇ ਆਓ ਫਿਰ ਗੱਲਬਾਤ ਕਰੀਏ।
ਹਾਂ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ ਤੋਕੜਾਂ ਗੱਭਣਾਂ ਵਾਹਵਾ ਸਵਾਦ ਜਿਹਾ ਪੈ ਗਿਆ ਤੁਹਾਨੂੰ ਹੈ।
ਠੀਕ ਠਾਕ ਜੀ, ਵਧੀਆ ਵਧੀਆ। ਹਾਂਜੀ, ਲਿਆਂਦੀਆਂ ਦੋ ਕੁ ਵਿੱਚ ਲੈ ਦੀਆਂ, ਇੱਕ ਦੋ ਪੈ ਲੈ ਲਈ, ਇੱਕ ਦੋ ਜਦੋਂ ਮਿਲ ਜਾਂਦੀ ਆ।
ਉਹ ਵੇਗੀ ਫਿਰ ਬਾਈ ਜੀ ਉਹ?
ਹਾਂਜੀ, ਵੱਡੀ ਵੇਗੀ।
ਚਲੋ ਚਲੋ,
ਹਾਂਜੀ ਹਾਂਜੀ। ਹੋਰ ਠੀਕ ਠਾਕ?
ਬਸ ਠੀਕ ਹੈ ਜੀ।
ਠੀਕ ਠਾਕ।
ਤੇ ਕਿੰਨੀਆਂ ਜੀ ਫਿਰ ਕਰੀ ਸ਼ੁਰੂ?
ਅੱਜ ਪੰਜ ਕੀ ਆ। ਹਾਂਜੀ, ਖੋਲੋ।
ਚਲੋ, ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ?
ਇਹ ਸੂਈ ਹਫ਼ਤੇ ਕੁ ਦੀ ਆ।
ਅੱਛਾ ਜੀ,
ਹਾਂਜੀ, ਮੈਂ ਬੋਲੇ ਬੂਲੇ ਤੋਂ ਨਿਕਲੀ ਆ,
ਬੋਲੇ ਤੇ ਜੀ?
ਬੋਲੇ ਤੋਂ ਨਿਕਲੀ ਆ ਜੇ। ਹਜੇ ਉਹ ਤਾਂ ਆਈ ਵੀ ਸਾਡੇ ਕੋਲ ਤੇ ਕੱਲ੍ਹ ਹੀ ਆਈ ਆ।
ਹਾਂਜੀ ਹਾਂਜੀ।
ਹਾਂ,
ਤੇ ਬਾਈ ਜੀ ਦੁੱਧ ਕਿੰਨਾ?
ਦੁੱਧ 8-9 ਕਿਲੋ ਹਜੇ ਪੱਕਾ ਵਾ ਜਿਹੜਾ, 8-9 ਕਿਲੋ।
8-9 ਕਿਲੋ ਆਉਣਾ ਨਾ।
ਐਵੇਂ ਕਹਿਣ ਨੂੰ ਜੋ ਮਤਲਬ ਆਈ ਕੱਲ੍ਹ ਸਾਡੇ ਕੋਲ ਵੀ।
ਹਾਂਜੀ ਹਾਂਜੀ,
ਸਾਂਭਣ ਸੁੰਭਣ ਵਾਲੀ ਆ ਮੈਂ ਜਦ ਸਾਹਮਣੇ ਉਹਦਾ ਚੋਣ ਚਾਣ ਮੈਨੂੰ ਬਹੁਤ ਚੰਗਾ।
ਬਸ ਠੀਕ ਆ।
ਹਾਂ
ਆ ਜਾਓ ਜੀ, ਆ ਜਾਓ। ਵਧੂ ਹਜੇ ਬਾਈ ਜੀ ਦੁੱਧ ਹਨਾ?
ਹਾਂ, ਦੁੱਧ ਮੈਂ ਦੇ ਦੂਗੀ। ਚੋਣ ਚਾਣ ਮੈਨੂੰ ਬਹੁਤ ਚੰਗਾ, ਥਣ ਵੇਖ ਕਿੱਦਾਂ ਲੱਗਾ, ਗਾੜ ਛਾੜ ਮੈਂ ਦੀ ਬਹੁਤ ਖਰੀ।
ਠੀਕ ਆ।
ਹਾਂ,
ਹਾਂਜੀ
ਸਾਂਭਣ ਸੁੱਤਣ ਵਾਲੀ ਹੈ। ਮੁੱਲ ਤੇ ਉਹਦਾ ਲੱਖ ਵੀ ਭਾਵੇਂ ਪਾ ਦਈਏ, ਨਹੀਂ ਜਾਇਜ਼ ਹੀ ਆਪਾਂ ਪਾਉਣਾ, ਆਪਾਂ ਨਹੀਂ ਜ਼ਿਆਦਾ ਪਾਉਣਾ ਹਨਾ।
ਹਾਂਜੀ, ਜੈ ਜੀ।
ਜਾਇਜ਼ ਹੀ ਤੇ 90 ਦੀ ਦੇ ਦਾਂਗੇ, 90 ਦੀ ਦੇ ਦਾਂਗੇ।
90,000 ਦੀ। ਚਲੋ ਛੋਟ ਛਾੜ ਕਰਦੇ ਨੇ, ਕੋਈ ਨਹੀਂ।
ਆਹੋ, ਕੋਈ ਨਹੀਂ, 90 ਦੀ ਲੈ ਛੋਟ 500 ਕਰ ਦਾਂਗੇ, ਕੋਈ ਨਹੀਂ, ਠੀਕ ਹੈ।
ਚਲੋ, ਤੇ ਆਹ ਹੈ ਭਾਜੀ
ਇਹ ਝੋਟੀ ਤੋਕੜ ਗੱਭਣਾ, ਦੁੱਧ ਦੇ ਕੋ 8 ਕਿਲੋ, ਚੌਥਾ ਮਹੀਨਾ ਲੱਗਾ ਇਹਨੂੰ।
ਦੁੱਧ? ਅੱਛਾ, ਟੀਕਾ ਟੂਕਾ ਤਾਂ ਲੈਂਦੇ?
ਹਾਂਜੀ, ਨਹੀਂ ਨਹੀਂ, ਪਹਾੜੇ ਲੱਗੀ ਆ, ਉੱਥੇ ਵੀ ਲੱਗੀ ਵੇਖੋ ਪਹਾੜੇ ਤੇ ਪਹਿਲਾਂ ਮਾੜਾ ਦਿਹਾੜੀ ਦਿਹਾੜੀ ਕੀਤਾ ਸੀ, ਹੁਣ ਟੇਕੀ ਆ।
ਲਓ ਜੀ, 8 ਕਿਲੋ ਦੁੱਧ ਆ, ਚੌਥਾ ਮਹੀਨਾ ਲੱਗਾ ਵਾ, ਤੇ ਵੇਖ ਲਓ ਕਰਾ ਦੇ।
ਹਾਂ, ਚੌਥਾ ਮਹੀਨਾ ਲੱਗਾ।
ਠੀਕ ਹੈ ਫਿਰ ਭਾਜੀ, ਆ ਜਾਓ ਜੀ।
ਚੋਣ ਚੂਣ ਝੋਟੀ ਨੂੰ ਬਹੁਤ ਚੰਗਾ, ਚੁਆਈ ਬੜੀ ਵਧੀਆ, ਫਸਟ ਕਲਾਸ ਆ।
ਚੁਆਈ ਵਧੀਆ ਬਿਲਕੁਲ ਜੀ।
ਕਹਿਣ ਨੂੰ ਭਾਵੇਂ 10 ਵੀ ਕਹੀਏ, ਪਰ ਨਹੀਂ, ਜਿਹੜਾ ਜਾਇਜ਼ 8 ਕਿਲੋ ਹੈਗਾ ਪੱਕਾ ਦਾ।
ਹਾਂਜੀ ਜੀ। ਨਹੀਂ, ਸਿੰਗੀ ਸਿੰਗੀ ਬਹੁਤ ਸੋਹਣੀ ਝੋਟੀ ਹੈ ਕਿ ਨਹੀਂ?
ਨਹੀਂ, ਝੋਟੀ ਬਹੁਤ ਚੰਗੀ ਆ।
ਇਹਦੀ ਭਾਜੀ ਫਿਰ ਕੀਮਤ?
ਇਹਦੀ ਕੀਮਤ ਉੱਦਾਂ ਦੇ ਪੈਣ ਨੂੰ ਭਾਵੇਂ 90 ਵੀ ਕਹੀ ਜਾਈਏ, ਤੇ ਜਾਇਜ਼ 82,000 ਦੀ ਦੇ ਦਾਂਗੇ, 82,000 ਦੀ ਦੇ ਦਾਂਗੇ, ਠੀਕ ਆ।
82,000 ਦੀ। ਚਲੋ ਠੀਕ ਠੀਕ।
ਹਾਂ, ਇਹ ਵੀ ਤੋਕੜ ਗੱਭਣ।
ਇਹ ਵੀ ਤੋਕੜ ਕੱਪਣੀ ਆ, ਇਹ ਵੀ ਜੈਡ ਬਲੈਕ ਆ।
ਇਹਨੂੰ ਇਹ ਦੋਵਾਂ ਦੀ ਤੀਜਾ ਲੱਗਾ, ਇਹਨੂੰ ਤੀਜਾ ਲੱਗਾ।
ਹਾਂਜੀ, ਦੁੱਧ 8-9 ਕਿਲੋ ਹੈਗਾ।
ਦੁੱਧ ਇੱਕੋ ਵੀ 8-9 ਕਿਲੋ ਪੱਕਾ ਜਿਹੜਾ ਅੰਦਰ ਮੇਰਾ।
ਲੈ ਮੈਂ ਤਾਂ ਵਿਖਾ ਰਿਹਾ, ਕਾਲੀ ਸ਼ਾਹ ਝੋਟੀ ਆ।
ਮੈਂ ਬਹੁਤ ਚੰਗੀ ਆ, ਮੈਂ ਪੂਛ ਤੱਕ ਕਾਲੀ ਆ, ਵੇਖ ਲਾ ਭਾਵੇਂ ਹੈਂ, ਪੂਛ ਵੀ ਚਿੱਟੀ ਨਹੀਂ ਮੈਂ ਦੀ ਹੈਗੀ।
ਹਾਂ ਬਿਲਕੁਲ ਜੀ ਬਿਲਕੁਲ। ਪਹਾੜੇ ਪੂੜੇ ਐ ਮਿਲਦੀ ਹੈ ਭਾਜੀ।
ਪਹਾੜੇ ਮਿਲੀ, ਪਹਾੜੇ ਪਹਾੜੇ ਉੱਥੇ ਲੱਗੀ, ਪਹਾੜੇ ਆਪਣੇ ਲੱਗੀ।
ਠੀਕ ਆ,
ਤੋੜ ਦੇ ਕਿਤੇ ਖਿਲਾਰ ਲਿਆ ਮੈਨੂੰ ਹਾਲੀ ਨਹੀਂ ਚੱਲ
ਆ ਜਾਓ ਜੀ, ਆ ਜਾਓ। ਲਿਆਓ ਲਿਆਓ। ਬੰਦੇ ਕਿੱਧਰ ਭੱਜ ਗਿਆ ਤੁਹਾਡੇ?
ਤੋੜ ਦੇ। ਲੈ ਲੰਮੀ ਲੈ ਲੈ ਮੰਗ ਲਿਆ।
ਇਹਦੀ ਭਾਜੀ ਫਿਰ ਕੀਮਤ ਆ
ਇਹਦੀ ਇਹ 80 ਦੀ ਦੇ ਦਾਂਗੇ, 80,000 ਦੀ ਦੇ ਦਾਂਗੇ, ਠੀਕ ਆ।
80,000 ਰੁਪਏ। ਬਸ ਠੀਕ ਆ।
ਹਾਂ, ਮੈਂ ਵੀ ਬੜੀ ਚੰਗੀ ਆ, ਮੈਂ ਦੁੱਧ ਵਾਲੀ ਆ, ਵੱਡੀ ਆ ਮੱਝ, ਛੋਟੀ ਨਹੀਂ।
ਬਿਲਕੁਲ ਜੀ ਬਿਲਕੁਲ।
ਬੰਦ
ਆ ਜਾਓ ਜੀ, ਬੰਦ। ਤੇ ਆ ਬੂਰੀ ਨੀਲੀ ਗੱਭਣ ਹੈ ਜੀ।
ਬੂਰੀ ਨੀਲੀ ਗੱਭਣ ਆ।
ਕਿੰਨਾ ਟਾਈਮ ਲੈ ਜੂ ਭਾਜੀ?
ਦਿਨ ਹੁਣ ਪੰਜ ਚਾਰ ਲੈਣੇ ਨੇ। ਮੈਂ ਬਹੁਤ ਚੰਗੀ ਕਿ ਥੋੜਾ ਥਣ ਭਾਰਾ ਲਾ ਰਹੀ, ਪਰ ਚੋਣ ਤੇ ਪੰਜ ਇੱਕੋ ਜਿਹਾ ਵਾ, ਧਾਰ ਨਹੀਂ ਕੋਈ ਵੱਧ ਘੱਟ ਕੋਈ, ਭਾਵੇਂ ਸੂਈ ਤੋਂ ਕੋਈ ਲੈ ਜੇ।
ਅੱਛਾ, ਠੀਕ ਆ।
ਚਵਾਈ ਚੂਈ ਦੀ ਬੜੀ ਚੰਗੀ ਹੈ।
ਜਿੰਨਾ ਕਰ ਜੂ ਤੁਸੀਂ ਭਾਜੀ?
ਦੁੱਧ ਦੇ ਮਾਲਕਾਂ ਦਾ 11-12 ਕਿਲੋ ਦਿੰਦੀ ਰਹੀ ਆ।
ਹਾਂਜੀ ਹਾਂਜੀ,
ਹਾਂ, ਐਤਕੀਂ ਸੂਏ ਤੀਜੇ ਦੇ ਮਹੀਨੇ ਸੂਣਾ ਵਾ। ਚੋਣ ਮੈਂ ਨੂੰ ਬਹੁਤ ਚੰਗਾ ਵਾ, ਤੇ ਪਲ ਵਧੀਆ ਬਣਨੀ ਤੇ ਮਹੀਂ ਬਹੁਤ ਜ਼ਿਆਦੀ ਬਣੂ, ਮਹੀਂ ਬਹੁਤ ਜ਼ਿਆਦੀ ਪਿਓਰ ਨੀਲੀ ਦੀ ਆ, ਬੂਰੀ ਨੀਲੀ ਆ।
ਆ ਜਾਓ ਜੀ। ਹਾਂਜੀ, ਪਿਓਰ ਨੀਲੀ ਆ ਨਾ, ਬੋਰੀ ਨੀਲੀ।
ਹਾਂ, ਬਣੂ ਬਹੁਤ ਜ਼ਿਆਦੀ, ਬਣਨਾ ਤੇ ਮੈਂ ਕੋਈ ਗੱਲ ਆ ਜੇ ਮਹੀਨੇ ਬਣਨਾ ਇੰਨੀ ਹੋਰ ਆ। ਉਹਦਾ ਥੋੜਾ ਥਣ ਮਾੜਾ ਜਿਹਾ ਕਿਤੇ ਦਾਗ ਲੱਗ ਗਿਆ, ਦਾਗ ਦਾ ਭਾਰਾ ਬਾਹਲਾ ਕਰ ਗਈ ਉਹਦਾ, ਤਿੱਪਣ ਤੁੱਪਣ ਚ ਬਹੁਤ ਖਰਾ।
ਆ ਜਾਓ ਜੀ। ਹਾਂਜੀ ਹਾਂਜੀ, ਠੀਕ ਆ।
ਹਾਂ,
ਇਹਦੀ ਫਿਰ ਕੀਮਤ ਜੀ?
ਇਹਦੀ ਪਾਉਣ ਨੂੰ ਤਾਂ ਭਾਵੇਂ ਲੱਖ ਹੀ ਪਾ ਦਈਏ, ਪਰ ਜਾਇਜ਼ ਜਿਹੜੀ 90,000 ਲੈ ਲਾਂਗੇ।
90,000।
ਠੀਕ ਆ, ਹਾਂ, 90,000 ਦੀ ਦੇ ਦਾਂਗੇ, ਛੋਟ ਕਰ ਦਾਂਗੇ।
ਬਸ ਠੀਕ ਆ, ਚਲੋ 90,000 ਦੇ ਨਾ ਜੀ, ਬਸ ਠੀਕ ਆ।
ਹਾਂਜੀ ਹਾਂਜੀ।
ਤੇ ਆਹ ਜੀ ਵੈੜ।
ਇਹ ਵੈੜ ਸੂਈ, ਇਹ ਗੱਭਣ ਵਾ, ਦਿਨ ਦਾਖਲ ਲੈਂਦੀ, ਪਹਿਲਾ ਸੂਆ।
ਹਾਂਜੀ,
ਹਾਂ, ਦਿਨ 10 ਲੈਣੇ ਨੇ, ਪਹਿਲਾ ਸੂਆ ਜੀ।
ਇਹ ਵੀ ਤੋਰੋ ਜੀ।
ਚੱਲ ਲੈ ਜਾ, ਪਰ ਲੰਮੀ ਲੈ ਜਾ।
ਪਹਿਲਾ ਸੂਏ ਜੀ।
ਪਹਿਲਾ ਪਹਿਲਾ ਬਣੀ ਕਿਤੇ ਭਰ ਕੇ ਆ ਥੋੜੀ ਜਿਹੀ ਬਣੀ ਭਰ ਕੇ, ਉਹਦਾ ਦੁੱਧ ਦੇ ਦੂ। ਵੱਛੀ ਬਣਨੀ ਬੜੀ ਹੈ, ਵੱਛੀ ਥੋੜੀ ਕੱਚੀ ਹੈ, ਦੱਸ ਦੇਣਾ।
ਹਾਂਜੀ ਹਾਂ, ਆ ਜਾਓ ਜੀ, ਆ ਜਾਓ।
ਹਾਂ, ਕੱਚੀ ਜ਼ਰੂਰ ਹੈਗੀ ਆ, ਉੱਦਾਂ ਬਣੀ।
ਇਹਦੀ ਭਾਜੀ ਫਿਰ ਕੀਮਤ ਆ?
ਕਹਿਣ ਨੂੰ ਤਾਂ ਭਾਵੇਂ ਵੀ 75 ਦੀ ਕਹੀ ਜਾਈਏ, 66,000 ਦੀ ਦੇ ਦਾਂਗੇ ਆਪਾਂ।
ਹਾਂਜੀ, ਚਲੋ 66,000 ਦੀ, ਬਸ ਠੀਕ ਆ।
ਠੀਕ ਆ, ਹਾਂ, 66 ਦੀ ਦੇ ਦਾਂਗੇ। ਠੀਕ ਆ, ਛੋਟ 500 ਕਰ ਦਾਂਗੇ।
ਬਸ ਆਹੀ ਹੈ, ਆਹੀ ਪੰਜ ਪੀਸ।
ਹਾਂ, ਇਹੋ ਪੰਜ ਹੀ ਹੈ ਜੀ।
ਦੇਖੋ ਜੀ, ਆਹੀ ਪਸ਼ੂ ਸੇਲ ਹੈ ਜੀ। ਬਾਕੀ ਇੱਥੇ ਆਓ ਮੇਰਾ ਵੀਰ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਹਨਾ ਭਾਜੀ?
ਹਾਂ ਹਾਂਜੀ, ਚੋ ਕੇ ਖੜੇ, ਜਿਹੜਾ ਮਰਜ਼ੀ ਪਾਸ ਕਰਕੇ ਖੜੇ ਆਪਣੀ।
ਚਲੋ ਬੋਲੋ ਫਿਰ ਬਾਈ ਜੀ ਨੰਬਰ।
ਹਾਂਜੀ, ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਨੰਬਰ 98780 ਤੇ 51380। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।